ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਵਿੰਦਰ ਸਿੰਘ ਇੱਕ ਵਾਰੀ ਫੇਰ Wattan Di Mitti NEWS CHANNEL ਆਪ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਅੱਜ ਅਸੀਂ ਆਏ ਹਾਂ ਪਿੰਡ ਕੱਕੜਾਂ, ਜਿੱਥੇ ਬਾਬਾ ਚੰਨਣ ਦਿਆਲ ਜੀ ਅਤੇ ਮਾਤਾ ਕੌੜੀ ਜੀ ਦਾ ਭਰਵਾਂ ਮੇਲਾ ਲੱਗਦਾ ਹੈ। ਦੀਵਾਲੀ ਅਤੇ ਵਿਸ਼ਵਕਰਮਾ ਡੇ ਵਾਲੇ ਦਿਨ ਬੜੀ ਦੂਰੋਂ ਦੂਰੋਂ ਸੰਗਤਾਂ ਇੱਥੇ ਦਰਸ਼ਨ ਕਰਨ ਆਉਂਦੀਆਂ ਹਨ। ਬਾਬਾ ਜੀ ਦੀ ਬੜੀ ਮਾਨਤਾ ਹੈ। ਮੇਰੀ ਇਹ ਵੀਡੀਓ ਐਂਡ ਤੱਕ ਦੇਖਣਾ, ਸ਼ੇਅਰ ਤੇ ਲਾਈਕ ਜ਼ਰੂਰ ਕਰਨਾ। ਤੁਹਾਡਾ ਆਪਣਾ ਨਿਊਜ਼ ਚੈਨਲ ਵਤਨ ਦੀ ਮਿੱਟੀ।
ਹੱਥ ਰੱਖਣ। ਸਾਰੀ ਸੰਗਤ ਅੱਗੇ ਮੈਂ ਬੇਨਤੀ ਕਰਦਾ ਕਿ ਜ਼ਰੂਰ ਕੁਛ ਨਾ ਕੁਛ ਆਪਣੇ ਹੱਥੋਂ ਦੇ ਕੇ ਜਾਣ ਤੇ ਉਹਨਾਂ ਦਾ ਵੀ ਕਲਿਆਣ ਮਹਾਰਾਜ ਕਿਰਪਾ ਕਰੇ, ਉਹਨਾਂ ਨੂੰ ਭਗਵਾਨ ਕੌਣ ਕਰੇਗਾ। ਜੈ ਗੁਰੂਦੇਵ, ਜੈ ਮਾਤਾ ਗੁਰੂ ਚੰਦਨ ਦਿਆਲ ਤੇਰੀ ਸਦਾ ਹੀ ਹੈ।
ਜੈਕਾਰਾ ਮਾਤਾ ਕੌੜੀ ਦੇ ਨਾਂ ਦਾ।
ਉਹ ਸੱਚੇ ਦਰਬਾਰ ਕੀ ਜੈ।
ਆਇਆ ਮੈਂ ਆਇਆ ਸ਼ੇਰਾਂ ਵਾਲੀਏ, ਆਇਆ ਤੇਰੇ ਮੰਦਰਾਂ ਨੂੰ। ਆਇਆ ਮੈਂ ਆਇਆ ਸੋਹਣਾ ਵਾਲੀਏ, ਆਇਆ ਤੇਰੇ ਮੰਦਰਾਂ ਨੂੰ।
ਆਇਆ ਮੈਂ ਆਇਆ ਸ਼ੇਰਾਂ ਵਾਲੀਏ, ਆਇਆ ਤੇਰੇ ਮੰਦਰਾਂ ਨੂੰ। ਆਇਆ ਮੈਂ ਆਇਆ ਸ਼ੇਰਾਂ ਵਾਲੀਏ, ਆਇਆ ਤੇਰੇ ਮੰਦਰਾਂ ਨੂੰ।
ਆਇਆ ਮੈਂ ਆਇਆ ਸੋਹਣਾ ਵਾਲੀਏ, ਆਇਆ ਤੇਰੇ ਮੰਦਰਾਂ ਨੂੰ। ਆਇਆ ਮੈਂ ਆਇਆ ਸ਼ੇਰਾਂ ਵਾਲੀਏ, ਆਇਆ ਤੇਰੇ।
ਪਤਾ ਨਹੀਂ ਹੈ, ਮੈਂ ਤਾੜੀ ਮਾਰ ਦਿੰਦਾ। ਉੱਥੋਂ ਚੌਲ ਆਏ ਸੀ ਰਾਤ ਦੇ, ਵੇਖਦੇ ਰਹੇ ਨਾ, ਕੁਝ ਨਹੀਂ ਨਾ ਲਾਹ ਨਹੀਂ ਕਿ ਲਾਹ ਉਹਨਾਂ ਨੇ ਲਾਈ ਇਕੱਠੀ ਉਹ ਵੱਖਰੀ, ਉਹ ਵੱਖਰੀ।
ਭਾਰਦਵਾਜ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ 50 ਤੋੜੇ ਸੀਮਟ ਦੇ ਮੰਦਰ ਦੇ ਵਿੱਚ ਦਾਨ ਦਿੱਤੇ ਨੇ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਔਰ ਮੈਨੂੰ ਲੱਗਦਾ ਹੈ ਕਿ ਭਗਵਾਨ ਸਤਿਗੁਰੂ ਕਿਰਪਾ ਕਰਨਗੇ ਤੇ ਇਹ ਮੰਦਰ ਬੜਾ ਵਧੀਆ ਬਣ ਜਾਏਗਾ। ਇੱਕ ਇੱਕ ਸੰਯੋਗ ਦੇ ਨਾਲ, ਇੱਕ ਇੱਕ ਇੱਟ ਨਾਲ ਇਹ ਮੰਦਰ ਦਾ ਨਿਰਮਾਣ ਹੋਏਗਾ। ਔਰ ਸਾਰੇ ਹੀ ਜਿੰਨੀ ਜਿੰਨੀ ਯਥਾ ਸ਼ਕਤੀ, ਕਿਸੇ ਨੂੰ ਕੋਈ ਕੰਪੈਲ ਨਹੀਂ ਹੈਗਾ ਕਿ ਉਹ ਕੋਈ ਸਾਨੂੰ ਜ਼ਿਆਦਾ ਰੁਪਈਏ ਦੇਣ, ਤੇ ਥੋੜੇ ਥੋੜੇ ਪੈਸਿਆਂ ਦੇ ਨਾਲ ਇਹ ਬੜੀ ਕਿਰਪਾ ਦੇ ਨਾਲ ਇਹ ਮੰਦਰ ਨਿਰਮਾਣ ਹੋਏਗਾ। ਬੋਲ ਮਾਤਾ ਗੁਜਰੀ ਚੰਨਣ ਦਿਆਲ ਤੇਰੀ ਸਦਾ ਹੀ ਜੈ।
ਮੈਂ ਨਾ 2 ਮਿੰਟ ਥੱਲੇ ਚੱਲਿਆ, 1 ਮਿੰਟ ਕਰ।
ਉਹ ਕੌਣ ਕਰੇ ਗੁਰੂ ਗੋਬਿੰਦ ਸਿੰਘ ਦੀ ਰੀਸਾਂ ਜੀ, ਕੌਣ ਕਰੇ ਗੁਰੂ ਗੋਬਿੰਦ ਸਿੰਘ ਦੀ ਰੀਸਾਂ ਜੀ।
ਅਸੀਂ ਸਾਰੇ ਕੋਲੋਂ ਮੰਦਰ ਦੀ ਸੇਵਾ ਲੈ ਰਹੇ ਹਾਂ। ਜਿਹਦੇ ਕੋਲੋਂ ਜੋ ਵੀ ਸ਼ਰਧਾ ਹੋਵੇ, ਉਹ ਜ਼ਰੂਰ ਦੇਵੇ। ਦੇਖੋ, ਪੰਜਾਤੀਏ ਬ੍ਰਾਹਮਣ ਵੀ ਆਏ ਹੋਏ ਨੇ, ਤ੍ਰਿਖੇ, ਮੋਹਲੇ, ਜੇਤਲੀ, ਝਿੰਗਨ, ਕੁਮਲੀਏ ਤੇ ਸਚਦੇਵਾ ਫੈਮਿਲੀ ਵੀ ਆ, ਤੇ ਹੋਰ ਵੀ ਬਹੁਤ ਫੈਮਲੀਆਂ, ਕੁੰਦਰਾ ਫੈਮਿਲੀ ਵੀ ਆ। ਤੇ ਜੋ ਕੋਈ ਸ਼ਰਧਾ ਹੋਵੇ ਜ਼ਰੂਰ ਦਵੇ ਔਰ ਪਰਚੀ ਕਟਵਾ ਕੇ ਲੈ ਕੇ ਜਾਵੇ। ਬਾਕੀ ਵੀ ਕਿਸੇ ਮੰਦਰ 'ਚ ਹੋਣ ਦੇਣੇ ਹੋਣ ਤੇ ਪਰਚੀ ਕਟਾ ਕੇ ਦੇਣਾ, ਜਿਹੜਾ ਕਿ ਤੁਹਾਡਾ ਰੁਪਈਆ ਲੱਗ ਸਕੇ। ਮੇਰੀ ਫੇਰ ਬੇਨਤੀ ਹੈ, ਜੋ ਵੀ ਸ਼ਰਧਾ ਹੋਵੇ, ਉਹ 1 ਰੁਪਈਆ ਵੀ ਤੁਹਾਡਾ 1 ਕਰੋੜ ਦੇ ਬਰਾਬਰ ਹੈ। ਜੈ ਗੁਰੂਦੇਵ, ਜੈ ਮਾਤਾ ਗੁਜਰੀ, ਚਰਨ ਦਮਾ ਤੇਰੀ ਸਦਾ ਹੀ ਜੈ। ਬਾਬਾ ਚੰਨਣ ਦਿਆਲ ਜੀ ਦਾ ਮੰਦਰ ਤੇ ਮੇਲਾ, ਇਹ ਤਕਰੀਬਨ ਕੋਈ 627 ਸਾਲ ਹੋ ਗਏ ਆ ਇੱਥੇ ਲੱਗਦਿਆਂ, ਤੇ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਚੱਲ ਰਿਹਾ। ਤੇ ਜਿਹੜਾ ਸਰੋਵਰ ਆ, ਉਹ ਵੀ ਬੜਾ ਪੁਰਾਣਾ ਤੇ ਪ੍ਰਾਚੀਨ ਬਣਿਆ ਆ। ਤੇ ਇਹ ਇੱਥੇ ਅੰਦਰ ਮ੍ਰਿਤ ਭੂਮੀ ਹੈ, ਸ਼ਮਸ਼ਾਨ ਘਾਟ ਆ। ਇਹਨਾਂ ਦੀ ਸਾਰਿਆਂ ਦੇ ਸੰਯੋਗ ਦੇ ਨਾਲ ਮੰਦਰ ਦਾ ਨਿਰਮਾਣ ਹੋ ਰਿਹਾ ਤੇ ਭਗਵਾਨ ਕਿਰਪਾ ਕਰਨ ਔਰ ਮੰਦਰ ਦਾ ਨਿਰਮਾਣ ਜਲਦੀ ਤੋਂ ਜਲਦੀ ਹੋ ਸਕੇ। ਜੈ ਗੁਰੂਦੇਵ, ਜੈ ਮਾਤਾ ਗੁਜਰੀ ਚੰਨਣ ਦਿਆਲ ਤੇਰੀ ਸਦਾ ਹੀ ਜੈ।
ਗਲੀ ਗੋਰੀਆਂ ਚਿੜੇ ਵਾਲੇ ਚੌਂਕ ਤੋਂ ਆਏ ਆ। ਸਾਈਂ ਦਾਸ ਜੀ ਕੁੰਦਰਾ ਜੀ ਅਸੀਂ ਨਾਲ ਰਿਸ਼ਤੇਦਾਰ ਆ ਸਾਰੇ। ਅਸੀਂ ਹਰ ਸਾਲ ਆਪਣੇ ਇੱਥੇ ਬਾਬਾ ਜੀ ਦੇ ਦਰਬਾਰ ਤੇ ਆਉਂਦੇ ਆ। ਲਾਲੀ ਗੁਰੂ ਜੀ ਨੂੰ ਅਸੀਂ ਹਰ ਵਾਰੀ ਅਰਦਾਸ ਕਰਾਈ ਦੀ ਹੈ ਤੇ ਉਹਨਾਂ ਦੇ ਦਰ ਤੇ ਆਉਂਦੇ ਹਾਂ ਅਸੀਂ, ਬਾਬਾ ਚੰਨਣ ਦਿਆਲ ਦੇ, ਉਹਨਾਂ ਦੇ ਦਰ ਤੇ ਆਏ ਆ। ਸਾਨੂੰ ਬੱਚੀ ਮਿਲੀ ਹੈ ਤੇ ਅਸੀਂ ਆਏ ਆ। ਅਸੀਂ ਫੇਰ ਆਪਣੇ ਬੱਚੇ ਨੂੰ ਮੱਥਾ ਟਿਕਾਣ ਆਏ ਆ। ਹੁਣ ਅਸੀਂ ਬਾਬਾ ਚੰਨਣ ਦਿਆਲ ਜੀ ਦੇ ਮੰਦਿਰ ਤੇ ਮੱਥਾ ਟੇਕਣ ਆਏ ਆ।
ਦਿਨੇਸ਼ ਕੁਮਾਰ ਕੁੰਦਰਾ। ਆਹ ਸਾਡੇ ਹੈਗੇ ਜਠੇਰੇ ਵੱਡ ਵਡੇਰੇ ਹੈਗੇ। ਇਹਨਾਂ ਇੰਨੀ ਕਿਰਪਾ ਕੀਤੀ ਹੈ, ਮੇਰੇ ਘਰ 12 ਸਾਲ ਬਾਅਦ ਪੁੱਤਰ ਦੀ ਦਾਤ ਬਖਸ਼ੀ ਹੈ।
ਧੰਨ ਧੰਨ ਬਾਬਾ
ਚੰਨਣ ਦਿਆਲ ਮਹਾਰਾਜ ਕੀ ਜੈ। ਔਰ ਇੱਥੇ ਮੇਲਾ ਬਹੁਤ ਖੂਬਸੂਰਤ ਦੀਵਾਲੀ ਤੋਂ ਅਗਲੇ ਦਿਨ ਲੱਗਦਾ ਹੈ।
ਬਾਬਾ ਜੀ ਦੀ ਬੜੀ ਮੰਨਤਾ ਹੈ।
ਮੰਨਤਾ ਹੈ।
ਦੂਰੋਂ ਦੂਰੋਂ
ਔਰ ਹਰ ਕੰਮ ਮਨੋਕਾਮਨਾ ਪੂਰੀ ਹੁੰਦੀ ਹੈ।
ਜੈ ਜੈ ਬਾਬਾ
ਚੰਨਣ ਦਿਆਲ ਮਹਾਰਾਜ ਕੀ ਜੈ।
ਮਿਲਿਆ ਬਾਬਾ ਜੀ ਨੇ ਦਿੱਤਾ, ਸਾਨੂੰ ਪਤਾ ਨਹੀਂ। ਮੇਰੇ ਹਸਬੈਂਡ ਤੋਂ ਇੱਥੋਂ ਹੀ ਆਰਾਮ ਆਇਆ। ਉਹਨਾਂ ਦੇ ਪੈਰਾਂ ਦੇ ਵਿੱਚ ਕੱਖ ਵਗੈਰਾ ਲੱਗਦਾ, ਸਾਨੂੰ ਪਤਾ ਨਹੀਂ ਜਠੇਰੇ ਤੇ ਇਸ ਕਰਕੇ ਸਾਨੂੰ ਇੱਥੋਂ ਆਰਾਮ ਆਇਆ, ਫਿਰ ਸਾਨੂੰ ਪਤਾ ਲੱਗਾ ਇੱਥੇ ਜਠੇਰੇ।
ਜੈ ਬਾਬਾ ਚੰਨਣ।
ਜੈ ਬਾਬਾ ਚੰਨਣ। ਇਹ 12 ਸਾਲ ਬਾਅਦ ਮੇਰਾ ਪੋਤਰਾ ਹੋਇਆ, ਉਹ ਵੀ ਇੱਥੋਂ ਹੋਇਆ।
नाम विभा कुंद्रा। बाबा चंदन दयाल जी महाराज जी का सालाना मेला आज के दिन मनाया जाता है। संगत दूर दूर से, कुंद्रा परिवार, सचदेवा परिवार, चिंगन परिवार, पांच छह जातियाँ यहाँ पर दर्शन करने के लिए आती हैं।
ਧੰਨਵਾਦ।
ਆ ਸੁਖਪ੍ਰੀਤ ਪਿੰਡ ਕੱਕੜ ਤੋਂ, ਮਨੀਸ਼ ਸਚਦੇਵਾ ਪਿੰਡ ਕੱਕੜ ਤੋਂ, ਦਿਨੇਸ਼ ਠਾਕੁਰ ਪਿੰਡ ਕੱਕੜ ਤੋਂ। ਬੜਾ ਧੂਮ ਧਾਮ ਨਾਲ ਮੇਲਾ ਮਨਾਇਆ ਜਾਂਦਾ ਇੱਥੇ ਹਰ ਵਾਰੀ ਜੀ। ਤੇ ਦੀਵਾਲੀ ਦੇ ਇੱਕ ਦਿਨ ਪਹਿਲਾਂ ਵੀ ਮਨਾਇਆ ਜਾਂਦਾ, ਇੱਕ ਦੀਵਾਲੀ ਦੇ ਆੜਾ ਡੇ ਮਨਾਇਆ ਜਾਂਦਾ, ਵਿਸ਼ਵਕਰਮਾ ਦੇ ਡੇ ਦੇ ਸਾਡਾ ਮੇਲਾ ਮਨਾਇਆ ਜਾਂਦਾ। ਹੋਰ ਕੋਈ ਤੁਸੀਂ ਆਖਣਾ?
ਤੇ ਬੜੀ ਦੂਰੋਂ ਦੂਰੋਂ ਲੋਕ ਆਉਂਦੇ ਹਨ।
ਬੜੀ ਦੂਰੋਂ ਦੂਰੋਂ ਲੋਕ ਆਉਂਦੇ ਆ ਤੇ
ਬਾਬਾ ਜੀ ਦੀ ਬੜੀ ਮੰਨਤਾ ਹੈ।
ਜਠੇਰੇ ਆ, ਗਿੱਲਾਂ ਦੇ ਜਠੇਰੇ ਆ ਸਾਡੇ ਪਿੰਡ ਦੇ, ਔਰ ਸਾਰਾ ਪਿੰਡ ਬੜਾ ਸਹਿਯੋਗ ਦਿੰਦਾ, ਔਰ ਬਾਬਾ ਪਰਿਵਾਰ ਔਰ ਸਾਡਾ ਪਿੰਡ ਔਰ ਸਾਧ ਸੰਗਤ ਬੜਾ ਸਹਿਯੋਗ ਦਿੰਦੀ ਆ ਮੇਲੇ ਦੇ। ਵੇਖੋ, ਚੈੱਕ ਕਰੋ, ਬੜੀ ਦੂਰ ਤੱਕ ਗੱਡੀਆਂ ਲੱਗੀਆਂ, ਚੈੱਕ ਕਰੋ ਮਹਾਰਾਜ। ਜੈ ਬਾਬਾ ਚੰਨਣ ਦਿਆਲ, ਜੈ ਮਾਤਾ ਕੌੜੀ ਆ।